ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Boutiquen channel ਤੇ ਤੁਹਾਡਾ ਸਵਾਗਤ ਹੈ। ਮੈਂ ਉਮੀਦ ਕਰਦੀ ਹਾਂ ਤੁਸੀਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਇਹ ਆਪਾਂ ਇੱਕ ਹੈਂਡ ਵਰਕ ਦਾ ਪੀਸ ਰੈਡੀ ਕੀਤਾ ਹੈ, ਜੋ ਕਿ ਵਰਕ ਹੈ ਬਹੁਤ ਹੀ ਟ੍ਰੈਂਡ ਦੇ ਵਿੱਚ ਚੱਲ ਰਿਹਾ ਹੈ। ਨੋਟ ਮੋਤੀ ਦਾ ਕੰਮ ਕੀਤਾ ਹੋਇਆ ਹੈਗਾ। ਇਹ ਇਹਦੇ ਨੈਕ ਦੇ ਉੱਪਰ ਡਬਲ ਲੇਅਰ ਕੀਤੀ ਹੋਈ ਹੈਗੀ। ਦੇਖੋ, ਬਹੁਤ ਹੀ ਸਫਾਈ ਦਾ ਕੰਮ ਹੈ ਤੇ ਬਹੁਤ ਹੀ ਸੋਹਣਾ ਲੱਗਦਾ ਹੈ ਵਰਕ। ਇਹ ਇਹਦੇ ਘੇਰੇ ਦਾ ਕੰਮ ਆ ਜਾਊਗਾ ਨੀਚੇ। ਘੇਰੇ ਦਾ ਕੰਮ ਵੀ ਬਹੁਤ ਵਧੀਆ ਲੱਗਦਾ ਹੈਗਾ। ਬਾਕੀ ਤੁਸੀਂ ਆਪਣੇ ਅਕੋਰਡਿੰਗ ਵੀ ਵਰਕ ਕਰਵਾ ਸਕਦੇ ਹੋਗੇ। ਤੇ ਦੇਖੋ, ਇਹ ਇੱਦਾਂ ਦੋ ਕਲਰ ਸ਼ੇਡ ਲਏ ਹੋਏ ਹੈਗੇ ਫਲਾਵਰ ਦੇ ਤੇ ਵਿੱਚ ਇੱਕ ਮੋਤੀ ਦਾ ਫੁੱਲ ਪਾਇਆ ਹੋਇਆ ਹੈਗਾ। ਵਰਕ ਦੇਖੋ, ਵਰਕ ਬਹੁਤ ਹੀ ਸੋਹਣਾ ਲੱਗ ਰਿਹਾ ਹੈਗਾ। ਵਰਕ ਤੁਹਾਨੂੰ ਅਸੀਂ ਨੇੜੇ ਤੋਂ ਦਿਖਾ ਰਹੇ ਹਾਂਗੇ। ਵਰਕ ਦੀ ਸਫਾਈ ਚੈੱਕ ਕਰੋ ਤੁਸੀਂ। ਬਾਕੀ ਤੁਸੀਂ ਆਫਲਾਈਨ ਆ ਕੇ ਵੀ ਸਾਡੇ ਤੋਂ ਇਦਾਂ ਦੇ ਸੂਟ ਰੈਡੀ ਕਰਵਾ ਸਕਦੇ ਹੋਗੇ। ਆਪਣੀ ਚੋਇਸ ਦਾ ਕਲਰ ਵਗੈਰਾ ਤੁਸੀਂ ਚੂਜ਼ ਕਰਵਾ ਸਕਦੇ ਹੋ ਤੇ ਜੇਕਰ ਤੁਹਾਡੇ ਕੋਲੇ ਆਪਣੇ ਕੋਲ ਕੋਈ ਆਪਣਾ ਡਿਜ਼ਾਈਨ ਹੈਗਾ, ਤੁਸੀਂ ਉਹ ਵੀ ਬਣਵਾ ਸਕਦੇ ਹੋ ਸਾਡੇ ਤੋਂ। ਕਿਸੇ ਵੀ ਤਰ੍ਹਾਂ ਦਾ ਤੁਸੀਂ ਸਾਡੇ ਤੋਂ ਸੂਟ ਕਸਟਮਾਈਜ਼ ਕਰਵਾ ਸਕਦੇ ਹੋ। ਇਹ ਇਹਦੀ ਬਾਜੂ ਦਾ ਕੰਮ ਆ ਗਿਆ। ਬਾਜੂ ਦੇ ਉੱਪਰ ਵੀ ਇਦਾਂ ਹੀ ਡਬਲ ਲੇਅਰ ਪਾਏ ਹੋਏ ਆਪਣੇ। ਜੇਕਰ ਸਾਡੀ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ।